ਆਰਾਮ ਨਾਲ ਚੜ੍ਹਦੀ। ਤੇਰੇ ਗੱਲ ਸੱਚੀ ਹੋ ਗਈ ਬਾਈ। ਅਜੇ ਕਹਿ ਕੇ ਹੀ ਹਟਿਆ। ਬ੍ਰੇਕਾਂ ਮਾਰ। ਭੱਜਦਾ ਹੀ ਬਹੁਤ। ਓਏ। ਉਹ ਬੜਾ ਰਹਿਣ ਦੇ ਹੁਣ, ਆ ਲੈ ਲਾ। ਛੋਟਾ ਠੀਕ ਆ। ਕਿੰਨਾ ਘੈਂਟ ਆ ਖਿਲਾਉਣਾ ਜਿਹਾ। ਇੱਥੇ ਹੀ ਮੁੜ ਆਉਂਦਾ ਮਾੜੀ ਜਗ੍ਹਾ 'ਚ। ਚੀਜ਼ ਤਾਂ ਘੈਂਟ ਆ, ਘੈਂਟ ਆ ਚੀਜ਼, ਘੁੰਮਣ ਨੂੰ ਤੈਨੂੰ ਠੀਕ ਆ।
ਬਹੁਤ ਵਧੀਆ।
ਨਾ ਯਾਰ, ਇਹਦਾ ਕਿਹੜਾ ਖਰਚਾ ਬਹੁਤ ਆ।
ਦੋ ਸਿਲੰਡਰ ਆ।
ਹਾਂ, ਜ਼ੋਰ ਬਹੁਤ ਆ, 4x4 ਆ ਇਹ।
ਇਹ ਤੂੰ ਤੋਂ ਕੱਟਿਆ।
ਹਾਂ, ਹੈ ਵੀ 4x4 ਆ। ਚਾਰੇ ਟਾਇਰ ਜ਼ੋਰ ਮਾਰਦੇ ਇਹਦੇ ਵੀ।
ਕਟਾਈ ਬਹੁਤ ਆ।
ਪਾਣੀ ਦੀ ਕੈਨੀ ਲਿਆਈ ਚੱਕ ਕੇ।
ਕਟਾਈ ਬਹੁਤ।
ਬਹੁਤ ਕਟਾਈ, ਥਾਂ ਹੀ ਮੁੜੇ ਆਉਂਦਾ। ਬਈ ਕੱਟੀ ਲੋਡ ਹੋ ਗਈ ਆਪਣੀ ਇੱਕ ਤਾਂ, ਤੇ ਬਾਕੀ ਆ ਇੰਨਾ ਕੁ ਰਹਿ ਗਿਆ, ਇਹ ਛੋਟਾ ਬਾਜਰਾ ਹਜੇ। ਤੇ ਕਹਿੰਦਾ ਤਾਂ ਹੈਗਾ ਬਾਈ, ਫਿਰ ਇਹਦੇ ਵਜਨ ਚ ਇਹਨਾਂ ਨੂੰ ਕੁਝ ਨਹੀਂ ਬਣਨਾ, ਤਾਂ ਕਰਕੇ ਫਿਰ ਆਪਾਂ ਨੇ ਇੱਕ ਗੱਡੀ ਪੂਰੀ ਭਰਾਤੀ ਐ। ਇੱਧਰ ਕਹਿੰਦੇ ਤੇ ਚਾਚੇ ਨੇ, ਕਹਿੰਦੇ ਹੋਣੀ ਨਹੀਂ ਗੱਡੀ ਤੇਰੀ। ਗੱਡੀਆਂ ਧੋ ਕੇ ਹੋ ਗਈ, ਵਜਨ ਵੀ ਬਹੁਤ ਆ। ਬਾਕੀ ਸ਼ੰਕਰ ਨਾ ਇੱਧਰ ਆਹ ਰਸਤਾ ਜਿਹਾ ਰਹਿ ਗਿਆ ਮਾੜਾ ਜਿਹਾ ਬਣਾਉਣ ਲੱਗੇ। ਬਸ ਮਾੜੀ ਮਾੜੀ ਮੁਰਲੀ ਅੱਤੜ ਜੀ ਕਰਦੇ ਬਸ, ਬਹੁਤ ਇੰਨਾ ਚੌੜਾ ਰਹਿਣ ਦੇ ਆ ਤਾਂ। ਇਹ ਹੁਣ ਉਰੇ ਚੌਰਸ ਹੀ ਕਰਤੀ ਤੀ ਮੈਂ ਟੇਪਰ ਜੀ, ਪਹਿਲਾਂ ਟੇਪਰ ਹੀ ਹੁੰਦੀ ਸੀ, ਹੁਣ ਚੌਰਸ ਕਰਤੀ ਤੀ ਮੈਂ, ਲੇਜ਼ਰ ਕਰਨ ਲੱਗੇ। ਹੁਣ ਪਈ ਚ ਨੂੰ ਫੇਰ ਸਿੱਟ ਦੂੰਗੇ, ਮਿੱਟੀ ਲਾ ਦਾਂਗੇ ਸੁਹਾਗੇ। ਬਾਕੀ ਆ ਬੂਟੇ ਤਾਂ ਚੱਲ ਪਏ ਤੇ।
चिंता नहीं करो।
ਮੈਂ ਲੰਘਾ ਦੇਣਾ ਉਹਨੇ। ਭਾਂਡੇ ਚੱਕ ਦੇ, ਉਰੇ ਨੂੰ ਰੱਖ ਦੇ ਸਾਰੇ ਹੀ। ਪਾਣੀ ਡੋਲ ਕੇ ਨਾ ਉਹਦੇ ਵਿੱਚੇ ਕੈਨੀ ਪਾ ਦੇ, ਵਿੱਚੇ ਗਲਾਸ।
दूरे से मौसम बना के एकदम स्पीड पा के चलो। हाँ, उधर पंडित का जीरी में ना घेर लिया। फिर बोलेगा 3 रुपये पच्छी दे देना।
ਆਰਾਮ ਨਾਲ ਚੜ੍ਹਦੀ। ਤੇਰੇ ਗੱਲ ਸੱਚੀ ਹੋ ਗਈ ਬਾਈ। ਅਜੇ ਕਹਿ ਕੇ ਹੀ ਹਟਿਆ। ਹੋ ਜੂ ਬੈਕ ਬਾਈ ਕਿ ਮਾੜੀ ਪਰਾਂ ਨੂੰ ਰੱਖ। ਸਿੱਧਾ ਹੀ ਰੱਖੀਂ ਟਾਇਰ, ਸਿੱਧਾ ਮੋੜੀਂ ਨਾ ਟਾਇਰ। ਸਿੱਧਾ ਹੀ ਜਾਣ ਦੇ ਟਾਇਰ, ਉੱਧਰ ਫਸ ਜਾਣਾ ਫਿਰ। ਸਿੱਧਾ ਹੀ ਜਾਣ ਦੇ, ਚੱਲਣ ਦੇ, ਰੇਸ ਜੀ ਤੇ ਰੱਖ ਮਾੜੀ ਜਿਹੀ। ਉਹ ਵਿੱਚ ਗਿਰ ਗਿਆ ਨਾ, ਨਿਕਲ ਜੂ। ਚੱਲ ਕਰ ਲਾ, ਕਰ ਲਾ, ਹੋਰ ਪਿੱਛੇ ਕਰ ਲਾ। ਤਿਲਕ ਜਾਣੀ, ਇੱਧਰ ਤਿਲਕ ਜਾਣੀ। ਚੱਲ ਲੰਘ ਗਈ, ਲੰਘ ਗਈ। ਚੱਲ, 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 ਲੰਘ ਗਈ। ਚੱਲ। ਸ਼ੰਕਰ, ਇੰਨੇ ਬੋਲ ਤੇਰੇ ਉਹ।
जो बात हम बोल
ਹਜੇ ਕਹਿ ਕੇ ਹਟਿਆ, ਕਹਿੰਦਾ ਵਿੱਚ ਨਾ ਬਾਈ ਗੇਰ, ਦੇਖੀ, ਦੇਖੀ। ਵਜਨ ਤਾਂ ਹੋ ਜਾਣਾ ਨਾ ਬਾਈ। ਹੈਗਾ
ਵਜਨ ਹੋ ਜਾਣਾ, 30 से पार है। 32-33 से कम में नहीं।
ਹਾਏ ਹਾਏ, ਤੁਹਾਡੇ ਮੂੰਹ 'ਚ ਘਿਓ ਸ਼ੱਕਰ।
30 से 30 हो जाएगा सरदार, की पार्टी भी।
ਹਾਂ? ਵਜਨ ਹੈਗਾ? ਬੰਦੇ ਤੱਕ ਐਨ ਸਹੀ ਆ ਫਿਰ। ਚਲੋ ਫਿਰ। ਖੈਰਾਬਾਦ ਕਰਾਉਣਾ ਹੀ ਕਰਨਾ।
मेरे को तंगी होनी है, मैं चढ़ना है पहाड़।
ਹੈਂ? ਚੱਲ ਭਾਈ, ਹੁਣ ਇਹਦਾ ਤਾਂ ਵੀ ਕੋਈ ਬਣ ਜਾਊਗਾ ਵਿਚਾਰਿਆਂ ਦਾ। ਅੱਛਾ, ਚਲੋ ਆ ਗਿਆ ਜੀ ਮੈਂ। ਹਾਂ। ਨਹੀਂ, ਤੁਹਾਡਾ ਵੀ ਆਏਂ ਆ ਫਿਰ, ਹੁਣ ਦਿਹਾੜੀ ਵੀ ਪਵੇ ਦੋ। ਸਵੇਰੇ ਰਾਤ ਵੀ ਲੰਘ ਗਿਆ ਟਾਈਮ, ਸਵੇਰੇ ਫੇਰ।
वजन होगा कम से कम, मेरा अंदाजा है 32 नहीं तो 33, क्योंकि देख लो टायर दबा हुआ है।
ਹੋਰ ਨਾ ਵਧਾਈ ਜਾਏਗਾ ਅੰਕਲ, ਕਿਤੇ 40 ਨੂੰ ਨਾ ਸੂਈ ਲਾ ਦੀਂ।
टायर की बात नहीं है, इसकी ये चीज देखी जाती है।
ਹਾਂ, ਕਮਾਣੀ ਉਹ।
टायर तो रेडियल है ना।
ਇਹ ਤਾਂ ਦਬਣਾ। ਹਾਂ।
ये पक्का टायर नहीं है।
ਆਹ ਚੀਜ਼ 'ਚ ਨਾ ਗੈਪ ਦੇਖੀਂ ਪਹਿਲਾਂ ਕਿੰਨਾ ਹੁੰਦਾ।
वजन।
ਇਹ ਦਬ ਗਿਆ ਨਾ, ਆਹ ਦੇਖ ਲੈ, 4 ਉਂਗਲ ਪੈਂਦਾ ਸਾਰਾ।
है 30-32, कोई शक नहीं है।
ਹਾਂ।
हाँ, 30-32 है।
ਚਲੋ ਬਾਕੀ ਬਈ ਚੱਲਦੇ ਹਾਂ ਹੁਣ। ਤੇ ਇਹਦੀ ਵੀ ਤਿਆਰੀ ਕਰਨੀ ਆ ਵਢਾ ਕੇ।
मेरा अंदाजा 25 होगा।
ਚੱਲ।
32, 32 पक्की होगा।
ਲਓ ਬਾਈ, 8 ਵਿੱਘੇ ਵੱਲ ਨੂੰ ਆਏ ਵੇ ਤੇ ਇੱਧਰ। ਤੇ ਉਰੇ ਹੁਣ ਰੇਹ ਪਾਉਣਾ ਤਾ ਦੂਜਾ, ਤੇ ਪਹਿਲਾ ਪਾਇਆ ਪਿਆ ਉਰੇ। ਪਹਿਲਾਂ ਡਾਇਆ ਆਪਾਂ ਨੇ ਪਾਤਾ ਤਾ, ਕੱਲਾ ਡਾਇਆ ਹੀ ਪਾਇਆ ਹੋਇਆ ਤਾ ਇਹਦੇ 'ਚ। ਉਹਤੇ ਬਾਅਦ ਆਪਾਂ ਨੇ ਫਿਰ ਯੂਰੀਆ ਦਾ ਛਿੱਟਾ ਲਾਤਾ ਤਾ। ਹੁਣ ਫੇਰ ਆਹ ਛਿੱਟਾ ਲਾਉਣ ਲੱਗੇ ਆ ਯੂਰੀਆ ਦਾ, ਤੇ ਦੂਜਾ ਰੇਹ ਪਾਉਣ ਲੱਗੇ ਆ ਉਰੇ। ਬਾਕੀ ਇਹ 26 ਆ ਸਾਰੀ, ਇੱਕ ਉਹ ਪਰਾਂ ਵਾਲੀ ਉਹ ਆ, ਉਹ ਹੋਰ ਬੀਜ ਲਾਇਆ ਤਾ ਆਪਾਂ ਨੇ 110, ਤੇ ਆਹ 26 ਲਾਈ ਵੀ ਆ। ਬਾਕੀ ਹੁਣ ਇੱਕ ਵਾਰੀ ਠੰਡਾ ਜਿਹਾ ਮੌਸਮ ਹੋ ਗਿਆ ਤਾ, ਤੇ ਸਵੇਰ ਦੇ ਪਹਿਲਾਂ ਗੱਡੀ ਗੁੱਡੀ ਭਰਾ ਕੇ ਆਂਦੀ ਆ, ਫਿਰ ਕੰਡਾ ਕਰਾ ਕੇ ਆਂਦਾ। ਉਹਤੇ ਬਾਅਦ ਹੀਰੇ ਯਾਰ ਸਾਹਿਬਾਂ ਨੂੰ ਦਾਣਾ ਦੂਣਾ ਪਾ ਕੇ ਆਏ ਆ। ਬਾਕੀ ਉੱਧਰਲੀ ਮੋਟਰ 'ਤੇ ਜਾ ਕੇ ਆਇਆ ਤਾਂ ਪੈਪ ਪੂਪ ਦੇਖ ਕੇ ਆਇਆ ਤਾ। ਤੇ ਲਾਈਟ ਨੇ ਥੋੜ੍ਹਾ ਤੰਗ ਕਰੇ ਹੋਏ ਬਾਈ, ਲਾਈਟ ਪਾਣੀ ਭਰਦਾ ਨਹੀਂ ਹੈਗਾ ਪੂਰਾ। ਉੱਧਰ ਰੇਤਿਆਂ ਕਰਕੇ ਥੋੜ੍ਹਾ ਜਿਹਾ ਔਖਾ ਹੋਇਆ ਵਾ ਜੱਗੇ ਉਹਨਾਂ ਦੇ, ਕਦੇ ਲੋੜ ਪੈ ਜਾਂਦੀ, ਕਦੇ ਆਪਣੇ।
ਬਾਕੀ ਹੁਣ ਆਹ ਪਾ ਕੇ ਫਿਰ ਉੱਧਰ ਸ਼ਾਮ ਨੂੰ ਪਾਉਂਗੇ ਤੇ ਬਾਕੀ ਉੱਧਰ ਵੀ ਡਾਇਆ ਪਾ ਕੇ ਆਉਣਾ ਹਜੇ। ਮੂੰਗੀ ਵਾਲੇ 'ਚ ਆਪਾਂ ਨੇ ਪਾਉਣਾ ਨਹੀਂ ਡਾਇਆ ਬਾਈ, ਉਹ ਤੇ ਉੱਪਰਲੇ ਡਾਇਆ ਪਾਉਣ ਦੀ ਲੋੜ ਆ, ਉਹ ਥੋੜ੍ਹਾ ਜਿਹਾ ਰੇਤੇ ਜਿਹੇ ਆ, ਉਹਦੇ 'ਚ ਲੋੜ ਪੈਣੀ ਆਪਾਂ ਨੂੰ। ਬਾਕੀ ਹੁਣ ਆਹ ਪਾਉਣੇ ਆ। ਤੇ ਆਪਣਾ ਬਾਜਰਾ ਬਾਈ 31 ਕੁਇੰਟਲ ਹੋ ਗਿਆ ਟੋਟਲ। ਤੇ ਬਾਕੀ ਹੁਣ ਜਿਹੜਾ ਹੈਗਾ ਉਹ ਆਪਾਂ ਘਰਾਂ ਵਢਾ ਕੇ ਰੱਖ ਲੈਣਾ, ਬਾਕੀ ਫਿਰ ਉਹ 'ਚ ਜੀਰੀ ਲੱਗਦੀ ਕਰੀਏ। ਤੇ ਹੁਣ ਇਹਦੇ 'ਚ ਪਾਉਂਦੇ ਆ ਰੇਹ, ਫਿਰ ਸ਼ਾਮ ਨੂੰ ਉੱਧਰ ਮੋਟਰ 'ਤੇ ਪਾਉਣਾ ਤੇ ਨਾਲੇ ਪਨੀਰੀ ਪਾ ਦਾਂਗੇ ਸ਼ਾਮ ਨੂੰ ਪਾਣੀ ਭਰ ਕੇ ਉਹਦੇ 'ਚ। ਪਨੀਰੀ ਵਾਲੀ ਜਗ੍ਹਾ ਸਾਰੀ ਉਹ ਵਢਾ ਦੇਣੀ ਪਨੀਰੀ ਵਾਲਿਆਂ ਨੂੰ, ਜੇ ਕਿਸੇ ਨੇ ਵੱਢਣੀ ਹੋਈ। ਤੇ ਬਾਕੀ ਫਿਰ ਬਾਕੀ ਵਾਹ ਕੇ ਉਹਨੂੰ ਤਿਆਰ ਕਰ ਦੇਣਾ, ਉਹ 'ਚ ਚਾਰਾ ਬੀਜੀਏ ਕੁਛ ਚਰੀ ਚੁਰੀ। ਬਾਕੀ ਹੁਣ ਕਰਦੇ ਆ ਜੀ ਆਹ ਕੰਮ ਸ਼ੁਰੂ। ਮੀਂਹ ਦੀ ਤਿਆਰੀ ਹੋ ਗਈ ਬਾਈ, ਮਹਾਰਾਜ ਕਿਰਪਾ ਕਰ ਦੇਵੇ, ਕਰ ਦੇਵੇ ਧਰਤੀ ਜੱਲੋ ਜੱਲ। ਤੇ ਇੱਕ ਵਾਰੀ ਖੜ ਜੂਗਾ ਖੇਤਾਂ 'ਚ ਪਾਣੀ, ਪਾਣੀ ਵੀ ਨਹੀਂ ਖੜ ਰਿਹਾ। ਬਾਕੀ ਪੂਰੀ ਕਾਲੀ ਘਟਾ ਹੋਈ ਪਈ ਆ ਇੱਧਰ। ਤੇ ਹੀਰਾ ਆਨੰਦ ਮਾਣ ਰਿਹਾ ਮੀਂਹ ਦਾ। ਹਾਂ, ਆਨੰਦ ਮਾਣਦਾ ਮੀਂਹ ਦਾ। ਨਹਾ ਲਾ, ਨਹਾ ਲਾ ਹੁਣ, ਭੱਜ ਨੱਠ ਲਾ ਜਿਹੜਾ ਨੱਠਣਾ। ਹੁਣ ਮੈਂ ਵੀ ਨਹਾ ਧੋ ਲਿਆ, ਨਹੀਂ ਇਹਨੂੰ ਲੈ ਕੇ ਜਾਣਾ ਤਾਂ ਹੁਣ ਮੀਂਹ 'ਚ ਅਸੀਂ ਦੋਨਾਂ ਨੇ ਨਾਲ ਨਹਾ ਲੈਣਾ ਤਾਂ, ਨਾਲੇ ਘੁੰਮ ਫਿਰ ਲੈਣਾ ਤਾਂ। ਤੇ ਸਹਿਬਾ ਕਰਕੇ ਹੁਣ ਬਾਈ ਤੰਗ ਵੀ ਕਰਨ ਲੱਗ ਗਿਆ ਥੋੜ੍ਹਾ ਥੋੜ੍ਹਾ। ਆਹ ਕੰਧ ਫੇਰ ਢਾਹ ਤੀ ਇਹਨੇ ਜਿਹੜੀ ਕਰੀ ਹੋਈ ਸੀ। ਆਹ ਕੰਡਿਆਲਾ ਉਰੇ ਸਿੱਟਤਾ, ਐਂ ਨਾ ਕਰ। ਤੇ ਬਾਕੀ ਆਹ ਦੇਖੋ ਸ਼ਰਟ ਲੈ ਲੈ ਕੇ ਆਉਂਦਾ ਮੈਂ। ਓ ਹੀਰੇ, ਹਾਂ, ਸਾਹਿਬਾ ਨੂੰ ਵੀ ਹੁਣ ਬਾਹਰ ਕੱਢ ਕੇ ਹਟਿਆ ਮੀਂਹ ਚ ਕਰਕੇ, ਵੀ ਚੱਲ ਨਹਾ ਲੂੰਗੀ ਵਿਚਾਰੀ ਨਾਲ। ਲੈ, ਚੱਲ ਟੱਪ ਲਾ ਹੁਣ, ਨਹਾ ਲਾ ਮਾੜਾ ਮੋਟਾ ਮੀਂਹ ਚ। ਓਏ, ਨਹਾ ਧੋ ਲਾ ਹੁਣ। ਲੇਟਾ ਲਾਊਂਗਾ ਮੈਨੂੰ ਲੱਗਦੀ। ਬਾਕੀ ਬਹੁਤ ਸੋਹਣਾ ਬਾਈ ਮੌਸਮ ਹੋ ਗਿਆ ਹੁਣ, ਪੈ ਜਾਵੇ ਮੀਂਹ ਵਧੀਆ ਗੱਲ ਆ। ਬਾਕੀ ਆ ਪਿੱਪਲ ਦਾ ਬਹੁਤ ਨਜ਼ਾਰਾ। ਤੇ ਆ ਜਾਲੀ ਜੂਲੀ ਵੀ ਖੋਲ੍ਹਣ ਨੂੰ ਰਹਿੰਦੀ ਆ ਆਪਣੀ, ਇਹ ਵੀ ਖੋਲਾਂਗੇ ਆਪਾਂ। ਬਾਕੀ ਤੁਹਾਨੂੰ ਦੂਰ ਦਾ ਸਹਿਬਾ ਦਿਖਾਉਣਾ ਮੈਂ ਉੱਧਰ ਜਾ ਕੇ। ਠੀਕ ਹੈ ਓਏ, ਨਹਾ ਲਾ, ਭੱਜ ਨੱਠ ਲਾ ਮਾੜਾ ਮੋਟਾ। ਜੇ ਉਹਨੂੰ ਨਲਾਉਣ ਲੱਗ ਪਏ ਸਾਹਿਬਾ ਨੂੰ, ਆਹ ਟਾਈਮ ਮੈਨੂੰ ਮੈਂ ਨਲਾ ਦਿੰਦਾ 3-4 ਕੁ ਵਜੇ, ਤੇ ਆਪ ਵੀ ਗਾਹ ਪਾ ਦਿੰਦਾ ਜਦੋਂ ਵੀ ਮੈਨੂੰ ਵੀ ਨਲਾਓ। ਨਲਾਏ ਤੇ ਫਿਰ ਛੱਡ ਦੋ, ਫਿਰ ਠੀਕ ਹੈ, ਫਿਰ ਟਿਕਿਆ ਰਹਿੰਦਾ। ਬਾਕੀ ਰਾਤ ਨੂੰ ਇਹਨੂੰ ਉੱਧਰ ਛੱਡ ਦਿੰਦੇ ਆ, ਸਾਹਿਬਾ ਉਰੇ ਹੁੰਦੀ ਆ ਰਾਤ ਨੂੰ। ਤੇ ਤੁਹਾਨੂੰ ਬਾਕੀ ਮਿਲਾਉਂਦੇ ਹੁਣ ਉੱਧਰ ਸਾਹਿਬਾ ਨਾਲ। ਹਾਏ ਹਾਏ ਬਾਈ, ਨਜ਼ਾਰਾ ਬੰਨਿਆ ਪਿਆ ਮੀਂਹ ਨੇ। ਆਹ ਦੇਖੋ ਪੱਲੀ ਕਿਹੜੇ ਹਿਸਾਬ ਨਾਲ ਆਈ, ਮੀਂਹ ਦੀ ਘਾਟ ਤੀ ਬਸ।
ਇਹੀ ਮੀਂਹ ਮੰਗਦੀਆਂ ਤੇ ਫਸਲਾਂ, ਗੰਨੇ। ਅੱਜ ਆਪਾਂ ਨੇ ਗੰਨੇ ਦੀ ਮੋਟਰ ਚਲਾਈ ਵੀ ਸੀ ਕੱਲ੍ਹ ਦੀ, ਤੇ ਉਦਣ ਦਾ ਰੁਕਿਆ ਪਿਆ ਤਾ ਮੈਂ ਪਾਣੀ ਚਲਾਉਣ ਤੇ। ਮੈਂ ਕਿਹਾ ਚੱਲ ਵੀ ਉਹ ਕਰੂੰਗਾ ਵੀ ਪਾਣੀ ਰੁਕ ਕੇ ਲਾ ਦਿੰਦੇ ਆ, ਵੀ ਮੀਂਹ ਪੈ ਜਾਵੇ। ਉਦਣ ਦਾ ਪਿਆ ਨਹੀਂ, ਰਾਤ ਸੁੱਚ ਲਾ ਕੇ ਆਇਆ, ਸਵੇਰੇ ਅੱਜ ਚਲੋ ਚੱਲ ਕਰਤਾ ਬਾਈ। ਸ਼ਾਮ ਦਾ ਟਾਈਮ ਹੋ ਗਿਆ ਵੈਸੇ, 3 ਕੁ ਵਜੇ ਚੱਲੇ। ਤੇ ਮੀਂਹ ਨੇ ਹੁਣ ਐਨ ਵਧੀਆ ਹਨੇਰੀ ਬੰਨੀ ਪਈ। ਇੱਧਰ ਨੂੰ ਦੇਖੋ, ਉਹ ਪਪੂਲਰ ਪਰਲਾ ਦਿਖਦਾ ਨਹੀਂ। ਸਾਰੇ ਪਸ਼ੂ ਪਸ਼ੂ ਆਪਣੇ ਸਾਰੇ ਨਜ਼ਾਰੇ ਲੈ ਰਹੇ। ਉੱਧਰ ਆ ਦੇ ਮਿਨਿਸਟਰ ਸਾਹਿਬ, ਇਹ ਵੀ ਗਰਮੀ ਬਹੁਤ ਮੰਨਦਾ ਆਪਾਂ। ਇੱਥੇ ਬੰਨੀ ਵੀ ਸ਼ਾਇਦ। ਲਓ ਬਈ, ਸਾਹਿਬਾ ਵੀ ਨਹਾ ਲਈ ਸਾਡੀ, ਮੀਂਹ ਚ ਪੂਰੀ ਖੁਸ਼ ਹੋਈ ਪਈ ਆ। ਇੱਧਰ ਇਹ ਵੀ ਮਾਰਦੇ ਮੌਜਾਂ। ਸਾਹਿਬਾ, ਏ ਸਾਹਿਬਾ, ਸਾਹਿਬਾ।